ਪੰਜਵੀਂ ਕਲਾਸ ਤੋਂ ਸ਼ੁਰੂ ਹੋਇਆ ਇੱਕ ਪਿਆਰ ਜਿਹੜਾ ਉਹਦਾ ਇੰਨਾ ਦਰਦਨਾਕ ਅੰਤ ਹੋਇਆ ਕਿ ਉਹ ਇਸ ਵੇਲੇ ਨੈਸ਼ਨਲ ਮੀਡੀਆ ਦੀਆਂ ਸੁਰਖੀਆਂ ਬਣ ਗਿਆ। ਇੱਕ ਪਿਆਰ ਜਿਹੜਾ ਪੰਜਵੀਂ ਕਲਾਸ ਦੇ ਵਿੱਚ ਸ਼ੁਰੂ ਹੋਇਆ, ਜਦੋਂ ਦੋਵੇਂ ਜਾਣੇ, ਯਾਨੀ ਕਿ ਲੜਕਾ ਤੇ ਲੜਕੀ, ਮਾਤਾ-ਪਿਤਾ ਤੋਂ ਦੂਰ ਇੱਕ ਹੋਸਟਲ, ਇੱਕ ਸਕੂਲ ਦੇ ਵਿੱਚ ਪੜ੍ਹ ਰਹੇ ਸੀਗੇ, ਡੇ ਬੋਰਡਿੰਗ ਦੇ ਵਿੱਚ ਪੜ੍ਹ ਰਹੇ ਸੀ, ਜਿੱਥੇ ਇਹਨਾਂ ਦੀ ਦੋਸਤੀ ਹੁੰਦੀ ਹੈ ਤੇ ਉਹਦਾ ਅੰਤ ਇੰਨਾ ਦਰਦਨਾਕ ਹੈ ਕਿ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਹੋਇਆ ਕੀ। ਹਰੀਸ਼ ਜਿਹੜਾ ਪਟਨਾ ਦਾ ਰਹਿਣ ਵਾਲਾ ਸੀ, ਉਹਦੇ ਮਾਤਾ-ਪਿਤਾ ਉਹਨੂੰ ਵਾਰਾਣਸੀ ਦੇ ਇੱਕ ਸਕੂਲ ਦੇ ਵਿੱਚ ਪੰਜਵੀਂ ਕਲਾਸ 'ਚ ਐਡਮਿਸ਼ਨ ਦਵਾ ਦਿੰਦੇ ਆ। ਸੰਚਿਤਾ ਜਿਹੜੀ ਗੋਰਖਪੁਰ ਦੀ ਰਹਿਣ ਵਾਲੀ ਸੀਗੀ, ਇੱਕ ਡਾਕਟਰ ਦੀ ਬੇਟੀ ਸੀ, ਉਹਦੇ ਪਿਤਾ ਵੀ ਉਹਨੂੰ ਵਧੀਆ ਪੜ੍ਹਾਈ ਦਿਵਾਉਣ ਦੇ ਚੱਕਰ 'ਚ ਵਾਰਾਣਸੀ ਦੇ ਇੱਕ ਡੇ ਬੋਰਡਿੰਗ ਦੇ ਵਿੱਚ ਦਾਖਲਾ ਦਵਾ ਦਿੰਦੇ ਆ। ਇਸੇ ਦੌਰਾਨ ਇੱਕੋ ਕਲਾਸ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ ਇਹਨਾਂ ਦੀ ਦੋਸਤੀ ਹੋ ਜਾਂਦੀ ਆ। ਸਮਾਂ ਲੰਘਦਾ ਜਾਂਦਾ, 10ਵੀਂ ਕਰ ਜਾਂਦੇ ਆ, 12ਵੀਂ ਕਰ ਜਾਂਦੇ ਆ। ਹਰੀਸ਼ ਜਿਹੜਾ MBA ਕਰਕੇ ਮੁੰਬਈ ਦੇ ਵਿੱਚ ਨੌਕਰੀ ਕਰਨ ਲੱਗ ਪੈਂਦਾ ਤੇ ਸੰਚਿਤਾ ਲੰਡਨ ਤੋਂ ਫੋਟੋਗ੍ਰਾਫੀ ਦਾ ਕੋਰਸ ਕਰਕੇ ਮੁੰਬਈ ਦੇ ਵਿੱਚ ਸੈਟਲ ਹੋ ਜਾਂਦੀ ਆ। ਦੋਵਾਂ ਦੀ ਦੋਸਤੀ ਸੀਗੀ, ਗੱਲਬਾਤ ਆਪਸ 'ਚ ਸੋਸ਼ਲ ਮੀਡੀਆ ਰਾਹੀਂ ਕਰਦੇ ਰਹੇ, ਤਾਂ ਇਹ ਫੈਸਲਾ ਕਰਦੇ ਆ ਵੀ ਕਿਉਂ ਨਾ ਆਪਾਂ ਦੋਵੇਂ ਜਾਣੇ ਵਿਆਹ ਕਰ ਲਈਏ। ਸੰਨ 2022 ਦੇ ਵਿੱਚ ਇਹ ਦੋਵੇਂ ਜਾਣੇ ਵਿਆਹ ਕਰ ਲੈਂਦੇ ਆ। ਵਿਆਹ ਵੀ ਇੰਨਾ ਵਧੀਆ ਕਿ ਇਹਨਾਂ ਦਾ ਫੋਟੋ ਸ਼ੂਟ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ ਸੀਗਾ, ਕਿਉਂਕਿ ਸੰਚਿਤਾ ਖੁਦ ਇੱਕ ਫੋਟੋਗ੍ਰਾਫਰ ਸੀਗੀ। ਬਸ 2022 ਤੋਂ ਬਾਅਦ ਜਦੋਂ ਇਹ ਵਿਆਹ ਕਰਦੇ ਆ ਤਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਸ਼ੁਰੂ ਹੋ ਜਾਂਦੀ ਆ। ਸਮੱਸਿਆਵਾਂ ਇਹਨਾਂ ਨੂੰ ਇੱਕ ਤੋਂ ਬਾਅਦ ਇੱਕ ਘੇਰਨ ਲੱਗਦੀਆਂ। ਸਭ ਤੋਂ ਪਹਿਲਾਂ ਹਰੀਸ਼ ਦੀ ਜਿਹੜੀ ਨੌਕਰੀ, ਜਿੱਥੇ ਉਹ ਬੈਂਕ 'ਚ ਨੌਕਰੀ ਕਰਦਾ ਸੀ, ਉਹ ਚਲੀ ਜਾਂਦੀ ਹੈ। ਹੌਲੀ-ਹੌਲੀ ਸੰਚਿਤਾ ਦੇ ਕੋਲ ਕੰਮ ਘਟਣ ਲੱਗ ਪੈਂਦਾ, ਜਿਹੜਾ ਉਹ ਫੋਟੋਗ੍ਰਾਫੀ ਦਾ ਕੰਮ ਕਰਦੀ ਸੀ, ਮਾਡਲ ਸ਼ੂਟ ਕਰਦੀ ਸੀ, ਉਹਦਾ ਕੰਮ ਘਟਣ ਲੱਗ ਪੈਂਦਾ। ਇਸੇ ਦੌਰਾਨ ਡਿਪਰੈਸ਼ਨ ਦੇ ਵਿੱਚ ਇਹ ਦੋਵੇਂ ਜਾਣੇ ਨਸ਼ੇ ਦੇ ਆਦੀ ਹੋ ਜਾਂਦੇ ਆ। ਨਸ਼ੇ ਦੇ ਆਦੀ ਹੋ ਜਾਂਦੇ ਆ ਤਾਂ ਦੋਸਤਾਂ ਕੋਲੋਂ ਪੈਸੇ ਮੰਗਣ ਲੱਗਦੇ ਆ। ਕੋਈ ਇੱਕ ਵਾਰੀ ਮਦਦ ਕਰਦਾ, ਕੋਈ ਦੋ ਵਾਰੀ ਕਰਦਾ, ਤਾਂ ਹਾਰ ਕੇ ਸੰਚਿਤਾ ਕਹਿੰਦੀ ਆ, ਕਿਉਂਕਿ ਸੰਚਿਤਾ ਇੱਕ ਵੱਡੇ ਸੰਪੰਨ ਪਰਿਵਾਰ ਚੋਂ ਆਉਂਦੀ ਆ, ਇਹਦਾ ਪਿਤਾ ਵੀ ਜਿਹੜੇ ਆ ਉਹ ਇੱਕ ਸਾਈਕੈਟਰਿਸਟ ਆ, ਮੰਨੇ ਪਰਮੰਨੇ ਸਾਈਕੈਟਰਿਸਟ ਆ ਗੋਰਖਪੁਰ ਦੇ, ਤਾਂ ਇਹ ਆਪਣੇ ਪਿਤਾ ਦੇ ਨਾਲ ਸੰਪਰਕ ਕਰਕੇ ਹਰੀਸ਼ ਨੂੰ ਲੈ ਕੇ ਆਪਣੇ ਪੇਕੇ ਵਾਪਸ ਆ ਜਾਂਦੀ ਆ, ਜਿੱਥੇ ਇਹ ਕਹਿੰਦੇ ਆ ਵੀ ਸਾਨੂੰ ਕੋਈ ਵੀ ਕੰਮ ਮਿਲ ਗਿਆ, ਅਸੀਂ ਕਰਨ ਨੂੰ ਤਿਆਰ ਆ। ਇੱਥੇ ਆ ਕੇ ਇਹ ਦੋਵੇਂ ਜਾਣੇ ਕਈਆਂ ਨੂੰ ਫੋਨ ਕਰਦੇ ਆ, ਬਹੁਤ ਦੋਸਤਾਂ ਨੂੰ ਕਹਿੰਦੇ ਆ ਵੀ ਸਾਨੂੰ ਕਿਤੇ ਕੰਮ ਦੀ ਲੋੜ ਆ, ਸਾਨੂੰ ਕਿਤੇ ਕੰਮ ਲਵਾ ਦਿਓ। ਇੱਥੋਂ ਤੱਕ ਕਿ ਸੰਚਿਤਾ ਜਿਹੜੇ ਵੱਡੇ ਵੱਡੇ ਮਾਡਲਸ ਦਾ ਸ਼ੂਟ ਕਰਦੀ ਰਹੀ, ਇਹ ਵਿਆਹ ਦੇ ਜਿਹੜੇ ਫੋਟੋਗ੍ਰਾਫਰ ਹੁੰਦੇ ਆ, ਜਿਹੜੇ ਵੈਡਿੰਗ ਸ਼ੂਟ ਕਰਦੇ ਆ, ਉਹਨਾਂ ਨੂੰ ਫੋਨ ਕਰਕੇ ਕਹਿੰਦੀ ਆ ਵੀ ਤੁਸੀਂ ਮੈਨੂੰ ਭਾਵੇਂ 1000 ਰੁਪਈਆ ਦਿਹਾੜੀ ਦੇ ਦਿਓ, ਮੈਨੂੰ ਕੋਈ ਨਾ ਕੋਈ ਕੰਮ ਜ਼ਰੂਰ ਦਿਓ। ਪਰ ਇਹਨਾਂ ਨੂੰ ਹਰ ਪਾਸਿਓਂ ਜਿਹੜਾ ਉਹ ਨਾਂਹ ਦਾ ਸਾਹਮਣਾ ਕਰਨਾ ਪੈਂਦਾ, ਹਰ ਪਾਸਿਓਂ ਦਰਵਾਜ਼ੇ ਇਹਨਾਂ ਨੂੰ ਬੰਦ ਮਿਲਦੇ ਆ, ਤਾਂ ਇੱਕ ਵਾਰ ਫੇਰ ਇਹ ਨਸ਼ੇ ਦੀ ਦਲਦਲ 'ਚ ਫਸ ਜਾਂਦੇ ਆ। ਹੁਣ ਸੰਚਿਤਾ ਦੇ ਪਿਤਾ ਜਿਹੜੇ ਸਾਈਕੈਟਰਿਸਟ ਸੀਗੇ, ਉਹ ਸੰਚਿਤਾ ਦਾ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ ਔਰ ਇਹਨਾਂ ਦੇ ਆਪਣੇ ਹਸਪੀਟਲ ਦੇ ਵਿੱਚ ਹੀ। ਇਸੇ ਦੌਰਾਨ ਇਹ ਵੀ ਪਤਾ ਲੱਗਦਾ ਹੈ ਕਿ ਸੰਚਿਤਾ ਨੇ ਆਪਣੇ ਕਈ ਦੋਸਤਾਂ ਨੂੰ ਕਿਹਾ ਵੀ ਸਾਡੇ ਘਰ 'ਚ ਸਭ ਕੁਝ ਠੀਕ ਨਹੀਂ ਹੈ। ਉਹਦਾ ਕਾਰਨ ਇਹ ਸੀਗਾ ਕਿ ਸੰਚਿਤਾ ਦੇ ਜਿਹੜੇ ਪਿਤਾ, ਇਹਨਾਂ ਨੇ ਦੂਜਾ ਵਿਆਹ ਕਰਵਾਇਆ ਹੋਇਆ ਸੀ। ਸੰਚਿਤਾ ਦੀ ਜਿਹੜੀ ਮਦਰ ਸੀਗੀ, ਉਹ ਨਿੱਕੇ ਹੁੰਦਿਆਂ ਹੀ ਜਿਹੜਾ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ।
ਪਰ ਸੰਚਿਤਾ ਦਾ ਪਿਤਾ ਇਹਦਾ ਇਲਾਜ ਕਰ ਰਿਹਾ ਹੁੰਦਾ। ਇਸੇ ਦੌਰਾਨ ਹਰੀਸ਼ ਸੰਚਿਤਾ ਦੇ ਪਿਤਾ ਨੂੰ ਕਹਿੰਦਾ ਕਿ ਮੈਂ ਕੁਝ ਦਿਨ ਵਾਸਤੇ ਪਟਨਾ ਜਾਣਾ ਚਾਹੁੰਦਾ, ਇਸ ਵੇਲੇ ਬਾੜ ਆਈ ਹੋਈ ਆ, ਹੜ੍ਹ ਆਏ ਹੋਏ ਆ ਤੇ ਸਾਡਾ ਪਿੰਡ ਜਿਹੜਾ ਉਹ ਡੁੱਬ ਗਿਆ ਤੇ ਮੈਂ ਜਾ ਕੇ ਆਪਣੇ ਮਾਤਾ-ਪਿਤਾ ਨੂੰ ਇੱਕ ਵਾਰੀ ਦੇਖ ਕੇ ਆਉਣਾ। 7 ਜੁਲਾਈ 2024 ਦੀ ਗੱਲ ਹੈ, ਇਸ ਮਹੀਨੇ ਦੀ ਗੱਲ ਹੈ। ਹਰੀਸ਼ ਜਦੋਂ ਇੰਨੀ ਗੱਲ ਕਹਿ ਕੇ ਹਸਪੀਟਲ ਚੋਂ ਨਿਕਲਦਾ ਹੈ ਪਟਨਾ ਵਾਸਤੇ, ਤਾਂ ਕੁਝ ਚਿਰ ਮਗਰੋਂ ਸੰਚਿਤਾ ਦੇ ਮੋਬਾਈਲ ਦੇ ਉੱਤੇ ਇੱਕ ਫੂਡ ਡਿਲੀਵਰੀ ਐਪ ਦਾ ਮੈਸੇਜ ਆਉਂਦਾ ਹੈ ਕਿ ਤੁਹਾਡਾ ਖਾਣਾ ਡਿਲੀਵਰ ਕਰ ਦਿੱਤਾ ਗਿਆ। ਸੰਚਿਤਾ ਬੜੀ ਹੈਰਾਨ ਹੁੰਦੀ ਹੈ ਕਿ ਹਰੀਸ਼ ਤਾਂ ਮੈਨੂੰ ਪਟਨਾ ਕਹਿ ਕੇ ਗਿਆ, ਇਹ ਮੈਨੂੰ ਜਿਹੜਾ ਮੈਸੇਜ ਕਿੱਦਾਂ ਆ ਗਿਆ ਵੀ ਤੁਹਾਡਾ ਖਾਣਾ ਇਸ ਗੈਸਟ ਹਾਊਸ ਦੇ ਵਿੱਚ ਡਿਲੀਵਰ ਕਰ ਦਿੱਤਾ ਗਿਆ। ਸੰਚਿਤਾ ਹਰੀਸ਼ ਨੂੰ ਫੋਨ ਕਰਨਾ ਸ਼ੁਰੂ ਕਰਦੀ ਹੈ ਤਾਂ ਹਰੀਸ਼ ਫੋਨ ਚੁੱਕਦਾ ਨਹੀਂ ਹੈ। ਸੰਚਿਤਾ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ ਵੀ ਇਹ ਮੈਨੂੰ ਕਹਿ ਕੇ ਗਿਆ ਮੈਂ ਪਟਨਾ ਜਾ ਰਿਹਾ, ਤਾਂ ਇਹ ਗੋਰਖਪੁਰ ਦੇ ਵਿੱਚ ਹੀ ਹੈ ਔਰ ਇੱਕ ਗੈਸਟ ਹਾਊਸ 'ਚ ਕਿਉਂ ਰਹਿ ਰਿਹਾ, ਇੱਥੋਂ ਕਾਹਦੇ ਲਈ ਇਹ ਚਲਾ ਗਿਆ। ਤਾਂ ਸੰਚਿਤਾ ਆਪਣੇ ਪਿਤਾ ਨੂੰ ਇਸ ਬਾਰੇ ਦੱਸਦੀ ਆ। ਉਹ ਆਪਣੇ ਫੋਨ ਤੋਂ ਨੰਬਰ ਟਰਾਈ ਕਰਦੇ ਆ ਤਾਂ ਹਰੀਸ਼ ਕਿਸੇ ਦੀ ਵੀ ਕਾਲ ਅਟੈਂਡ ਨਹੀਂ ਕਰਦਾ। ਤੇ ਜਦੋਂ ਫਿਰ ਇਹਦੇ ਪਿਤਾ ਪੁਲਿਸ ਨੂੰ ਦੱਸਦੇ ਆ, ਕੁਝ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਉਸ ਗੈਸਟ ਹਾਊਸ 'ਚ ਜਾਂਦੇ ਆ, ਤਾਂ ਹਰੀਸ਼ ਜਿਹੜਾ ਇਹਨੇ ਖੁਦਕੁਸ਼ੀ ਕਰ ਲਈ ਹੁੰਦੀ ਆ, ਇਹਨੇ ਪੱਖੇ ਨਾਲ ਲਟਕ ਕੇ ਆਪਣੀ ਜਾਨ ਦੇ ਦਿੱਤੀ ਹੁੰਦੀ ਆ। ਜਦੋਂ ਇਸ ਸਾਰੀ ਕਹਾਣੀ ਬਾਰੇ ਸੰਚਿਤਾ ਨੂੰ ਪਤਾ ਲੱਗਦਾ ਤਾਂ ਸੰਚਿਤਾ ਹਸਪੀਟਲ ਦੀ ਛੱਤ ਤੋਂ ਛਾਲ ਮਾਰ ਦਿੰਦੀ ਆ ਤੇ ਆਪਣੀ ਜੀਵਨ ਲੀਲਾ ਵੀ ਜਿਹੜੀ ਆ ਉਹ ਸਮਾਪਤ ਕਰ ਲੈਂਦੀ।
Subscribe to One India channel and never miss an update.